ਸਿੰਘ ਰਾਜਾ ਸਿੱਧੂ ਮੂਸੇ ਵਾਲੇ ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਸਿੱਧੂ ਮੂਸੇ ਵਾਲੇ ਦਾ ਨਵਾਂ ਰਿ- ਗਾਣਾ ਜਿਹੜਾ ਹੈਗਾ ਸੀ, ਉਹ ਰਿਲੀਜ਼ ਹੋ ਚੁੱਕਾ ਹੈਗਾ ਆ। stefflondon ਦੇ ਨਾਲ ਇੱਕ ਗਾਣਾ ਜਿਹੜਾ ਕੀਤਾ ਗਿਆ ਸੀ, ਜੋ ਕਿ ਕੱਲ ਜਿਹੜਾ ਹੈਗਾ ਰਿਲੀਜ਼ ਹੋ ਗਿਆ ਹੈਗਾ ਆ, ਡਿਲੇਮਾ, ਜਿਹਨੂੰ ਦੇਖ ਕੇ ਤਾਂ ਹਰ ਕੋਈ ਬੰਦਾ ਜਿਹੜਾ ਹੈਗਾ ਖੁਸ਼ ਹੋ ਚੁੱਕਾ, ਕਿਉਂਕਿ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਲੱਖਾਂ ਵਿਊ ਜਿਹੜੇ ਹੈਗੇ ਆ ਉਸ ਗਾਣੇ ਨੂੰ ਆ ਚੁੱਕੇ ਹੈਗੇ ਨੇ। ਲੋਕ ਬਹੁਤ ਪਿਆਰ ਨਾਲ ਉਸ ਗਾਣੇ ਨੂੰ ਦੇਖਦੇ ਪਏ ਹੈਗੇ ਨੇ, ਕਿਉਂਕਿ ਸਿੱਧੂ ਮੂਸੇਵਾਲਾ, ਤੁਹਾਨੂੰ ਦੱਸ ਦਈਏ ਕਿ ਜੋ ਦੋ ਹਜ਼ਾਰ ਬਾਈ ਦੇ ਵਿੱਚ ਘਟਨਾ ਹੋਈ ਸੀ, ਉਹਨੂੰ ਅਜੇ ਦੋ ਸਾਲ ਤਾਂ ਹੋ ਗਏ ਨੇ, ਲੇਕਿਨ ਕਿਤੇ ਨਾ ਕਿਤੇ ਸਿੱਧੂ ਮੂਸੇ ਵਾਲੇ ਦਾ ਜਿਹੜੇ ਦਿਲਾਂ ਦੇ ਵਿੱਚ, ਲੋਕਾਂ ਦੇ ਦਿਲਾਂ ਦੇ ਵਿੱਚ ਅਜੇ ਵੀ ਉਸੇ ਤਰ੍ਹਾਂ ਹੀ ਰਾਜ ਉਹ ਕਰਦਾ ਨਜ਼ਰ ਆਉਂਦਾ ਪਿਆ ਹੈਗਾ। ਲੋਕ ਬੇਸਬਰੀ ਨਾਲ ਉਹਦਾ ਗਾਣਾ ਦਾ ਇੰਤਜ਼ਾਰ ਕਰਦੇ ਹੈਗੇ ਨੇ। ਤਕਰੀਬਨ ਸਿੱਧੂ ਮੂਸੇ ਵਾਲੇ ਦੀ ਮੌਤ ਤੋਂ ਬਾਅਦ ਸਤਵਾਂ ਗਾਣਾ ਜਿਹੜਾ ਹੈਗਾ ਆ, ਇਹ ਰਿਲੀਜ਼ ਹੋ ਚੁੱਕਾ ਹੈਗਾ ਕਿ ਲੋਕਾਂ ਨੇ ਉਸੇ ਤਰੀਕੇ ਦੇ ਨਾਲ ਹੀ ਪਿਆਰ ਦਿੱਤਾ ਜਿਵੇਂ ਕਿ ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ, ਉਦੋਂ ਉਹਨੂੰ ਪਿਆਰ ਦਿੰਦੇ ਸੀ। ਗਾਣਾ ਕਿਵੇਂ ਦਾ ਲੱਗਾ ਤੁਹਾਨੂੰ ਜਰੂਰ ਦੇਖਿਓ, ਨਾਲ ਨਾਲ ਕਮੈਂਟ ਵੀ ਕਰਿਓ, ਕਿਉਂਕਿ stefflondon ਦੇ ਨਾਲ ਜਿਹੜਾ ਗਾਣਾ ਜਿਹੜੇ ਆਇਆ ਹੈਗਾ ਡਿਲੇਮਾ, ਇਹਨੂੰ ਸੁਣ ਕੇ ਤੇ ਹਰ ਕਿਸੇ ਨੂੰ ਬਹੁਤ ਹੀ ਜ਼ਿਆਦਾ ਵਧੀਆ ਮਹਿਸੂਸ ਹੁੰਦਾ ਪਿਆ, ਕਿਉਂਕਿ ਗਾਣਾ ਹੀ ਬਹੁਤ ਸੋਹਣਾ ਹੈਗਾ। ਕੀ ਤੁਸੀਂ ਗਾਣਾ ਦੇਖਿਆ ਹੈ? ਅਗਰ ਨਹੀਂ ਦੇਖਿਆ ਤਾਂ stefflondon ਦੇ YouTube page ਤੇ ਜਾ ਕੇ ਇਹਨੂੰ ਜਰੂਰ ਸਰਚ ਕਰਿਓ ਜਾਂ ਫਿਰ Google ਦੇ ਵਿੱਚ ਜਾ ਕੇ ਜਰੂਰ ਸਰਚ ਕਰਿਓ, ਤੁਹਾਨੂੰ ਆਸਾਨੀ ਨਾਲ ਲੱਭ ਜਾਵੇਗਾ।